ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤੇ ਬਈ ਰੋਜ਼ ਦੀ ਤਰ੍ਹਾਂ ਅੱਜ ਫਿਰ ਕੋਟਕਪੂਰਾ ਤੂੜੀ ਦੀ ਬੋਲੀ ਤੇ ਸਵੇਰ ਦੇ ਜਿਹੜੇ ਸੱਤ ਵੱਜ ਚੁੱਕੇ ਆ ਤੇ ਅੱਜ ਵੀ ਟਰਾਲੀਆਂ ਜਿਹੜੀਆਂ ਦੋ ਹੀ ਆਈਆਂ ਤੇ ਤਰੀਕ ਜਿਹੜੀ ਅੱਜ ਹੋ ਗਈ ਵੀਹ ਸਤੰਬਰ ਦੋ ਹਜ਼ਾਰ ਪੱਚੀ। ਤੇ ਰੇਟ ਦੀ ਗੱਲ ਕਰੀਏ ਵੀ ਕੱਲ ਉਹੀ ਸਾਢੇ ਤਿੰਨ ਸੌ ਦੇ ਆਸ-ਪਾਸ ਜਿਹੜਾ ਕੱਲ ਰੇਟ ਚੱਲਿਆ ਸੀਗਾ ਤੇ ਕੱਲ ਬਾਹਰ ਦੀ ਤੂੜੀ ਵੀ ਆਈ ਸੀ ਤੇ ਲਿਫਾਫੇ ਵਾਲੀ ਵੀ ਤੇ ਅੰਦਰ ਦੀ ਤੂੜੀ ਵੀ ਜਿਹੜੀ ਆਈ ਸੀਗੀ। ਤੇ ਅੱਜ ਵੀ ਦੇਖਾਂਗੇ ਵੀ ਕੀ ਰੇਟ ਜਿਹੜਾ ਰਹਿਣ ਵਾਲਾ ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਵੀ ਸ਼ੇਅਰ। ਤੇ ਬਾਕੀ ਵੀ ਬਾਸਮਤੀ ਦੇ ਰੇਟ ਦੀ ਜਿਹੜੀ ਬੋਲੀ ਦੀ ਵੀਡੀਓ ਡੇਲੀ ਆਪਾਂ ਅਪਲੋਡ ਕਰ ਰਹੇ ਹਾਂ ਤੇ YouTube channel ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਨਾਭਾ ਮੰਡੀ ਤੇ ਕੋਟਕਪੂਰਾ ਮੰਡੀ ਜਿਹੜੀ ਵੀਡੀਓ ਹੁੰਦੀ ਆ। ਤੇ ਕੋਸ਼ਿਸ਼ ਬਈ ਹੁਣ ਕਰਿਆ ਕਰਾਂਗੇ ਫਰੀਦਕੋਟ ਮੰਡੀ ਦੀ ਵੀ ਜਿਹੜੀ ਵੀਡੀਓ ਪਾਇਆ ਕਰੀਏ। ਤੇ ਬਾਕੀ ਅੱਜ ਤੂੜੀ ਦਾ ਜਿਹੜਾ ਰੇਟ ਆਪਾਂ ਦੇਖਦੇ ਹਾਂ ਤੇ ਦੋ ਬਈ ਹਲੇ ਤੀਕ ਟਰਾਲੀਆਂ ਆਈਆਂ ਤੇ ਟਾਈਮ ਆ ਜਿਹੜਾ ਸੱਤ ਵੱਜ ਕੇ ਇੱਕ ਮਿੰਟ ਹੋ ਚੁੱਕਿਆ ਤੇ ਆਪਾਂ ਵੀ ਨੇੜ ਨੂੰ ਹੁੰਦੇ ਆ, ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਪਹਿਲੀ ਟਰਾਲੀ ਦੀ ਜਿਹੜੀ ਬੋਲੀ ਸ਼ੁਰੂ ਹੋਣੀ ਆ, ਉਹਨਾਂ ਟਾਈਮ ਬਈ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਲੋ ਵੀ ਅੰਦਰ ਦੀ ਜਿਹੜੀ ਤੂੜੀ ਆ ਤੇ ਚਿੱਟਾ ਰੰਗ ਆ ਤੇ ਪੱਲੀਆਂ ਮੰਨ ਲਓ ਵੀ ਹੈਗੀਆਂ ਤੇ ਬਾਕੀ ਰੇਟ ਜਿਹੜਾ ਦੇਖਾਂਗੇ ਵੀ ਕਿੱਥੋਂ ਤੱਕ ਜਿਹੜਾ ਜਾਂਦਾ। ਤੇ ਗਾਹਕ ਜਿਹੜਾ ਅੱਜ ਆਇਆ ਲੱਗਦਾ ਕੱਲ੍ਹ ਨਾਲੋਂ ਕੱਲ੍ਹ ਕੁ ਜਿੰਨਾ ਗਾਹਕ ਹੈਗਾ। ਤੇ ਬਾਕੀ ਵੀ ਪਰ ਅੱਜ ਟਰਾਲੀਆਂ ਜਿਹੜੀਆਂ ਦੋ ਆ ਤੇ ਕੱਲ੍ਹ ਜਿਹੜੀਆਂ ਅੱਠ ਨੌ ਜਿਹੜੀਆਂ ਟਰਾਲੀਆਂ ਆਈਆਂ ਸੀਗੀਆਂ ਤੇ ਅੱਜ ਬਾਕੀ ਰੇਟ ਦੇਖਣ ਵਾਲਾ ਹੋਊਗਾ ਬਈ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਚਲੋ ਜੀ ਦੇਖਦੇ ਹਾਂ ਬਾਕੀ ਕੀ ਰੇਟ ਲੱਗਦਾ, ਬੋਲੀ ਸ਼ੁਰੂ ਹੋਣ ਵਾਲੀ ਹੈ।
ਅੱਜ ਤਾਂ ਵੀਹ ਹੋ ਗਈ, ਹਫ਼ਤਾ ਕੁ ਰਹਿ ਗਿਆ। ਚਲੋ
ਆਵਾਜ਼ ਦੇ ਦਿੰਦੇ ਆਪਾਂ ਇੱਥੋਂ ਪਹਿਲੀ ਨੂੰ ਕਰ ਦਿੰਦੇ ਆ, ਇੱਥੋਂ ਆਵਾਜ਼ ਦੇ ਦਿੰਦੇ ਆ।
ਹਾਂ, ਪਹਿਲੀ ਤਰੀਕ ਨੂੰ ਪਹਿਲੀ ਨੂੰ ਕਰ ਦੋ। ਰੋਜ਼ ਆਵਾਜ਼ ਦੇ ਦੇ ਇੱਕ ਦੋ ਦਿਨ। ਹਾਂ, ਪਹਿਲਾਂ ਹਜੇ ਪੰਜ ਚਾਰ ਦਿਨ ਪਹਿਲਾਂ ਦੇ ਦੀ, ਹਜੇ ਕੀ ਲੋੜ।
ਨਹੀਂ ਨਹੀਂ, ਹੁਣੇ ਕਰ ਦਿਓ ਫਿਰ ਅਗਲੇ ਨੂੰ।
ਤੁਸੀਂ ਬਾਈ ਜੀ ਦੱਸ ਦਿਓ ਜੀ ਮਾੜਾ ਜਿਹਾ।
ਦੱਸਾਂ ਨਹੀਂ
ਇੱਕ ਤਰੀਕ ਨੂੰ, ਇੱਕ ਤਰੀਕ ਤੋਂ ਪਹਿਲੀ ਤਰੀਕ,
ਬਾਈ, ਪਹਿਲੀ ਤਰੀਕ ਤੋਂ ਸਾਢੇ ਸੱਤ ਵਜੇ ਬੋਲੀ ਆ। ਪਹਿਲੀ ਤਰੀਕ ਤੋਂ ਸਾਢੇ ਸੱਤ ਵਜੇ ਬੋਲੀ ਆ ਬਾਈ। ਬੋਲੋ ਬਾਈ, ਅੰਦਰ ਦੀ ਤੂੜੀ ਆ।
ਠੀਕ ਸਹੀ।
ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ। ਕਿੱਥੇ ਜਾਣੀ ਵੀਰ?
ਮੇਰੇ
ਵੱਡੀ ਪੰਜ ਨਹੀਂ,
ਜਾਓਗੇ ਬਾਈ?
ਪੰਜ ਸੌ ਲੱਗੂ,
ਤਿੰਨ ਸੌ ਬਾਈ ਚੱਲਦਾ, ਤਿੰਨ ਸੌ ਚੱਲਦਾ।
ਚਾਹੇ ਚਾਰ ਸੌ ਕਰ ਦੇ ਫਿਰ।
ਨਹੀਂ, ਚੱਲਦਾ ਤਿੰਨ ਸੌ ਭਰਾਵਾ ਮੇਰੇ ਕੋਲ।
ਉਰੇ ਹੀ ਆ ਜਿਹੜੇ ਜਾਣਾ।
ਪੂਰੇ ਹੀ ਆ।
ਉਹ ਯਾਰ ਰੇਟ ਵਧੂਗਾ, ਉਹ ਜਾ
ਉਰਲੇ ਪੰਜ ਕਰੇ।
ਉਹ ਜਾ ਰੇਟ ਵਧੂਗਾ।
ਜਾ ਵੜਾਂ ਜਾ ਵੜਾਂਗੇ।
ਸੱਠ ਰੁਪਏ,
ਖਾਲੀ ਤੁਲੀ ਵੀ ਨਾਲੇ ਤੁਲੀ ਵੀ ਫਿਰ।
ਸੱਠ ਰੁਪਏ, ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਦਸ, ਚਾਰ ਸੌ ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਰੁਪਏ। ਹੁਣ ਪੱਚੀ ਕਰ ਲਾ।
ਮੈਂ ਤਾਂ ਦੇਣੀ ਨਹੀਂ ਇੱਕ ਤਿੰਨ ਸੌ ਵੀ ਨਹੀਂ ਦੇਣੀ।
ਚਾਰ ਸੌ ਵੀਹ ਰੁਪਏ ਬੋਲਾਂ ਬਈ ਨੇ।
ਢਾਈ ਸੌ ਹੀ ਦਵਾ ਦਾਂਗੇ ਕੱਲ ਨੂੰ।
ਲੋ ਵੀ ਪਹਿਲੀ ਟਰਾਲੀ ਜਿਹੜੀ ਲੱਗੀ ਚਾਰ ਸੌ ਤੇ ਵੀਹ ਰੁਪਏ, ਅੰਦਰ ਦੀ ਤੂੜੀ ਸੀ ਤੇ ਪੰਜ ਘਰਾਈ ਜਿਹੜੀ ਜਾਣੀ ਆ ਤੇ ਵੀ ਇੱਥੋਂ ਲਗਭਗ ਹੋਊਗਾ ਛੇ ਸੱਤ ਕਿਲੋਮੀਟਰ ਜਿਹੜਾ ਇੱਥੋਂ ਹੋਊਗਾ ਤੇ ਤਿੰਨ ਸੌ ਰੁਪਈਆ ਜਿਹੜਾ ਕਿਰਾਇਆ ਤੇ ਸੱਤ ਤੋਂ ਅੱਠ ਨੌ ਕਿਲੋਮੀਟਰ ਜਿਹੜਾ ਹੋ ਸਕਦਾ। ਤੇ ਬਾਕੀ ਵੀ ਅਗਲੀਆਂ ਟਰਾਲੀਆਂ ਆਪਾਂ ਦੇਖਦੇ ਹਾਂ ਕੀ ਰੇਟ ਜਾਂਦੀਆਂ।
ਨਾਲ ਬੈਠਾ ਤੁਹਾਨੂੰ
ਨਾ ਹੀ ਬਹਿ ਜੂ।
ਘਰ ਜਾਂਦਾ ਹੀ ਬਾਹਰਲੇ ਪਾਸੇ ਛੋਟੀ ਪੰਜੀ ਵਾਲੇ ਰਾਹ ਤੇ ਹੀ ਅੱਗ ਲਾ ਕੇ ਆਇਆ ਇੱਕ ਵਾਰੀ।
ਕੀ ਆ ਬਾਈ ਹਰਦੀਪ?
ਨਹੀਂ, ਗਲੀ 'ਚ ਨਹੀਂ, ਉਹ ਗਲੀ ਵਾਲਿਆਂ ਦੇ ਤਾਂ ਜਾਣੇ ਹੀ ਆ, ਉਹ ਤਾਂ ਕੱਲ ਤੇ ਪਰਸੋਂ ਲੈ ਗਏ।
ਆ ਕਿਵੇਂ ਨਿਕਲ ਜੂ ਵੀਰੇ? ਆ ਕਿੰਨੀ ਕੁ ਨਿਕਲੂਗੀ ਵੀਰੇ?
ਨਹੀਂ ਨਿਕਲਦੀ ਵੀਰੇ।
ਨਹੀਂ ਨਿਕਲਦੀ, ਨਹੀਂ ਨਿਕਲਦੀ ਬਾਈ। ਬੋਲੋ। ਸਾਢੇ ਤਿੰਨ ਸੌ। ਦੋ ਗਲਾਰੀਆਂ ਮਾਰ ਗਿਆ।
ਤਾਂ ਹੀ ਤਾਂ ਕਹੀ ਨਾ ਸਾਢੇ ਤਿੰਨ ਸੌ।
ਪਚਵੰਜਾ, ਪੈਂਹਠ, ਪਝੱਤਰ, ਪਚਾਸੀ, ਨੱਬੇ, ਚਾਰ ਸੌ, ਚਾਰ ਸੌ ਪੰਜ,
ਛੋਟੀ ਪੰਜਰੀ ਵਾਲਾ ਰਾਹ
ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਾਂਗੇ ਨਾ।
ਆ ਜਾਊ ਬਈ ਨਾਲ ਹੀ ਜਾਂਦਾ ਹੀ ਆ, ਬਸ ਉਹ ਗਲੀ 'ਚ ਨਹੀਂ ਵੜਨਾ।
ਚਾਰ ਸੌ ਪੰਦਰਾਂ ਰੁਪਏ ਬਾਈ।
ਲੋ ਵੀ ਇਹ ਟਰਾਲੀ ਲੱਗੀ ਆ ਚਾਰ ਸੌ ਤੇ ਪੰਦਰਾਂ ਰੁਪਏ, ਅੰਦਰ ਦੀ ਤੂੜੀ ਜਿਹੜੀ ਇਹ ਸੀ ਤੇ ਦੋ ਟਰਾਲੀਆਂ ਦੀ ਵੀ ਜਿਹੜੀ ਬੋਲੀ ਹੋ ਚੁੱਕੀ ਆ ਤੇ ਰੇਟ ਵੀ ਇੱਕ ਪਹਿਲੀ ਦੇ ਲੱਗੇ ਚਾਰ ਸੌ ਵੀਹ, ਦੂਜੀ ਦਾ ਚਾਰ ਸੌ ਪੰਦਰਾਂ ਤੇ ਲਾਸਟ ਇੱਕ ਟਰਾਲੀ ਰਹਿ ਗਈ ਤੇ ਹੁਣੀ ਜਿਹੜੀ ਆਈ ਹੈ ਤੇ ਪਹਿਲਾਂ ਵੀ ਦੋ ਹੀ ਆਈਆਂ ਸੀ ਜਿਹੜੀਆਂ, ਤੇ ਬਾਕੀ ਉਹਦਾ ਰੇਟ ਦੇਖਦੇ ਆ ਲਾਸਟ ਟਰਾਲੀ ਦਾ।
ਹਾਂ ਹਾਂ, ਮੈਂ ਹੀ ਲਾਈ, ਹਾਂ ਮੈਂ ਹੀ ਲਾਈ ਸੀ, ਇਹੀ ਲਾਈ ਸੀ।
ਮਗਰ ਨੇ ਕਹਿੰਦਾ ਘਰ ਦੇ ਬੰਦੇ ਬਗਾਨੇ ਤੋਂ।
ਨਹੀਂ ਨਹੀਂ ਬੰਦੇ ਯਾਰ, ਨਹੀਂ ਨਹੀਂ
ਨਹੀਂ ਨਹੀਂ, ਕੋਈ ਗੱਲ ਨਹੀਂ, ਲਾ ਲਿਆ ਫਿਰ ਪੈਸੇ ਦੇਣਾ ਚਾਉਣਾ ਪਊਗਾ।
ਹੈਂ?
ਬਾਹਰ ਦੀ ਅੱਜ ਐਵੇਂ ਤੈਨੂੰ ਕਹਿੰਦਾ ਨਿਕਲੂਗੀ ਇੱਕੋ ਚੀਜ਼ ਹੀ।
ਨਹੀਂ ਨਹੀਂ,
ਇਹ ਚੀਜ਼ ਨਿਕਲੂ ਜਿਹੜੀ ਮਰਜ਼ੀ ਪੰਡ, ਨਾ ਨਾ ਆਹੀ ਚੀਜ਼ ਨਿਕਲੂਗੀ, ਜਿਹੜੀ ਮਰਜ਼ੀ ਪੰਡ ਚੱਕ ਲਓ।
ਮਾੜੀ ਮੋਟੀ ਸਲਾਹ ਆਊਗੀ ਯਾਰ।
ਕੋਈ ਗੱਲ ਨਹੀਂ।
ਥੋੜੀ ਵਧੀਆ ਮੋਟੀ, ਨਾਲੇ ਕੋਈ ਰੀਲ ਨਹੀਂ ਮਿੱਟੀ ਨਹੀਂ।
ਹਾਂ ਜੀ ਬੋਲੋ। ਤਿੰਨ ਸੌ, ਤਿੰਨ ਸੌ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਬੋਲਣਾ ਬਾਈ ਨੇ।
ਉਹੀ ਚੀਜ਼ ਨੂੰ ਪਤਾ ਹਾਂ ਪੰਡਾ ਹੀ ਆ।
ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਬੋਲਾਂਗੇ। ਚਾਰ
ਜਮਾ ਸੁੱਕੀ ਹੋ ਗਈ ਨਾ।
ਚਾਰ ਸੌ ਤੇ ਤੀਹ ਰੁਪਏ ਦਾ।
ਹੋਰ ਬਾਈ?
ਵਧੀਆ ਵਧੀਆ, ਹੋਰ ਠੀਕ ਠਾਕ ਜੀ?
ਵਧੀਆ ਜੀ। ਤੂੜੀ ਮੈਂ ਜੋ ਆ ਚੰਗੀ ਸਾਰਿਆਂ ਨੂੰ।
ਲਓ ਜੀ, ਲਾਸਟ ਟਰਾਲੀ ਤੇ ਚਾਰ ਸੌ ਤੇ ਤੀਹ ਰੁਪਏ ਲੱਗੀ ਹੈ ਬਾਈ, ਤੇ ਰੇਟ ਜਿਹੜਾ ਅੱਜ ਚਾਰ ਸੌ ਤੋਂ ਪਾਰ ਆ, ਚਾਰ ਸੌ ਪੰਦਰਾਂ, ਵੀਹ ਤੇ ਤੀਹ ਰੁਪਏ ਜਿਹੜੀ ਲੱਗੀ ਹੈ। ਪਹਿਲੀ ਲੱਗੀ ਸੀ ਵੀਹ, ਦੂਜੀ ਪੰਦਰਾਂ ਤੇ ਤੀਜੀ ਲੱਗੀ ਚਾਰ ਸੌ ਬਈ ਤੀਹ ਰੁਪਏ। ਤੇ ਬਾਕੀ ਵੀ ਬੋਲੀ ਜਿਹੜੀ ਇੱਕ ਤਰੀਕ ਤੋਂ ਸਾਢੇ ਸੱਤ ਵਜੇ ਸ਼ੁਰੂ ਹੋ ਜਾਣੀ ਆ। ਅੱਜ ਮੰਨ ਲਓ ਵੀਹ ਤਰੀਕ ਹੋ ਗਈ, ਦਸਾਂ ਕੁ ਦਿਨਾਂ ਨੂੰ ਜਿਹੜੀ ਬੋਲੀ ਸਾਢੇ ਸੱਤ ਵਜੇ ਸ਼ੁਰੂ ਹੋਇਆ ਕਰੂਗੀ। ਹੁਣ ਸੱਤ ਵਜੇ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਬਈ ਦਿਨਾਂ ਦਾ ਫਰਕ ਪੈ ਚੱਲਿਆ ਤੇ ਟਰਾਲੀਆਂ ਵੀ ਲੇਟ ਹੋ ਜਾਂਦੀਆਂ ਤੇ ਗਾਹਕ ਵੀ ਕਈ ਵਾਰ ਲੇਟ ਆਉਂਦਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦਸਾਂ ਕੁ ਦਿਨਾਂ ਨੂੰ ਜਿਹੜੀ ਸਾਢੇ ਕੁ ਸੱਤ ਵਜੇ ਜਿਹੜੀ ਬੋਲੀ ਸ਼ੁਰੂ ਹੋਇਆ ਕਰੂਗੀ। ਤੇ ਬਾਕੀ ਬਈ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ। ਤੇ ਬਾਸਮਤੀ ਦੀ ਅੱਜ ਬਈ ਸ਼ਨੀਵਾਰ ਆ ਬੋਲੀ ਹੋਊਗੀ ਤੇ ਕੋਟਕਪੂਰਾ ਮੰਡੀ ਦੀ ਆਪਾਂ ਲਾਜ਼ਮੀ ਪਾਵਾਂਗੇ। ਕੋਸ਼ਿਸ਼ ਅੱਜ ਕਰਾਂਗੇ ਬਈ ਫਰੀਦਕੋਟ ਮੰਡੀ ਨੂੰ ਵੀ ਕਵਰ ਕੀਤਾ ਜਾਵੇ। ਤੇ ਇਸੇ ਤਰ੍ਹਾਂ ਆਪਣਾ ਸਾਥ ਜਿਹੜਾ ਦਿੰਦੇ ਰਹੋ ਜੀ। ਤੇ ਧੰਨਵਾਦ ਬਈ ਸਾਰੇ ਵੀਰਾਂ ਦਾ ਇੱਕ ਵਾਰੀ ਫਿਰ ਤੋਂ।